ਸੰਤ ਨਾ ਹੋਤੇ ਜਗਤ ਮੇ ਤੋ ਜਲ ਮਰਤਾ ਸੰਸਾਰ। ਅਸੀਂ ਆਪ ਜੀ ਨੂੰ ਹਰ ਰੋਜ਼ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਦਿਖਾਉਂਦੇ ਰਹਿੰਦੇ ਹਾਂ। ਮੇਰੇ ਵੱਲੋਂ ਸਾਡੇ ਚੈਨਲ ਨਿਊ ਪੰਜਾਬ ਨੂੰ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਪਿੰਡ ਠੱਠੀਆਂ ਖੁਰਦ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਇੱਥੇ ਕਿ ਅੱਜ ਸ਼ੁਭ ਵਿਸਾਖੀ ਦਾ ਦਿਹਾੜਾ ਵੱਡੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਤੇ ਖਾਲਸੇ ਦਾ ਸਾਜਨਾ ਦਿਵਸ ਨਾਲ ਮਨਾਇਆ ਜਾ ਰਿਹਾ। ਅ, ਅਸੀਂ ਆਪ ਜੀ ਨੂੰ ਆਪਣੇ ਚੈਨਲ ਵੱਲੋਂ ਸਾਰੀਆਂ ਸੰਗਤਾਂ ਨੂੰ ਚੈਨਲ ਦੇਖ ਰਹੇ ਖਾਲਸੇ ਦੇ ਜਨਮ ਦਿਹਾੜੇ ਦੀਆਂ, ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਵਧਾਈਆਂ ਦਿੰਦੇ ਹਾਂ। ਅੰਮ੍ਰਿਤ ਛਕਾ ਕੇ ਪੰਜ ਪਿਆਰਿਆਂ ਨੂੰ ਤੇ ਇੱਕ ਨਿਰਾਲੀ ਕੌਮ, ਨਿਰਾਲਾ ਪੰਥ ਅ, ਤਿਆਰ ਕੀਤਾ ਗਿਆ ਤੇ ਅੱਜ ਇਸੇ ਖੁਸ਼ੀ ਦੇ ਅੰਦਰ ਧੰਨ ਧੰਨ ਬਾਬਾ ਵੀਰ ਸਿੰਘ ਜੀ ਦੀ ਗੁਰਦੁਆਰਾ ਸਾਹਿਬ ਵਿਖੇ ਇਸ ਨਗਰ ਦੇ ਵਿੱਚ ਅ, ਅੱਜ ਅਖੰਡ ਪਾਠ ਸਾਹਿਬਾਂ ਦੀ ਲੜੀ ਜੋ ਆਰੰਭ ਹੋ ਚੁੱਕੀ ਹੈ ਤੇ ਆਓ ਆਪਾਂ ਅੰਦਰ ਚੱਲ ਕੇ ਨਤਮਸਤਕ ਹੁੰਨੇ ਆ ਤੇ ਆਪਾਂ ਇਸ ਪ੍ਰਬੰਧਕ ਕਮੇਟੀ ਦੇ ਨਾਲ ਹੋਰ ਗੱਲਬਾਤ ਕਰਕੇ ਜਾਣਕਾਰੀ ਪ੍ਰਾਪਤ ਕਰਾਂਗੇ। ਤੇ ਅਮਰ ਸ਼ਹੀਦ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ, ਜਿਨ੍ਹਾਂ ਦੇ ਇੱਕ ਸਾਲ ਵਿੱਚ ਤਿੰਨ ਸੌ ਸੱਠ ਮੇਲੇ ਲੱਗਦੇ ਆ, ਤਿੰਨ ਸੌ ਪੈਂਹਠ ਮੇਲੇ ਲੱਗਦੇ ਆ ਸੌਰੀ, ਤੇ ਹੁਣ ਪੈਂਹਠ ਤੋਂ ਹੋਰ ਜ਼ਿਆਦਾ ਉੱਪਰ ਵੱਧ ਚੁੱਕੇ ਨੇ। ਇਹ ਉਹ ਗੁਰਦੁਆਰਾ ਹੈ। ਆਓ ਜੀ ਅੰਦਰ ਚੱਲੀਏ, ਨਤਮਸਤਕ ਕਰੀਏ ਆਪਾਂ।
ਜ਼ਿਲ੍ਹਾ ਤਰਨਤਾਰਨ ਦੇ ਪੈਂਦੇ ਪਿੰਡ ਠੱਠੀਆਂ ਖੁਰਦ ਵਿਖੇ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸ਼ਹੀਦ ਬਾਬਾ ਵੀਰ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਸਤਾਈ ਅਠਾਈ ਵਿਸਾਖ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਸਮੂਹ ਨਗਰ ਨਿਵਾਸੀ ਅਤੇ ਪ੍ਰਬੰਧਕ ਕਮੇਟੀ ਵੱਲੋਂ ਸਰਬੱਤ ਸੰਗਤਾਂ ਨੂੰ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ। ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਆਰੰਭ। ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਤਨ ਮਨ ਧਨ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰੋ। ਸੰਗਤ ਜੀ, ਇਹ ਬਹੁਤ ਪਵਿੱਤਰ ਸਥਾਨ ਹੈ ਧੰਨ ਧੰਨ ਬਾਬਾ ਵੀਰ ਸਿੰਘ ਜੀ ਦਾ। ਇਸ ਦਿਨ ਸਤਾਈ ਅਠਾਈ ਵਿਸਾਖ ਨੂੰ ਵੱਖ-ਵੱਖ ਪਿੰਡਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਤਿੰਨ ਸੌ ਪੈਂਹਠ ਮੇਲੇ ਹੁੰਦੇ ਹਨ। ਬਾਬਾ ਵੀਰ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੇ।
ਸਤਨਾਮ ਜੀ, ਵਾਹਿਗੁਰੂ।
ਤੁਸੀਂ ਦੇਖ ਰਹੇ ਹੋ ਰਾਣਾ ਅਲੀਪੁਰ ਕੇਐਸ ਪੱਟੀ ਦੀ ਖਾਸ report. New Punjab news channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਹਰ ਤਾਜ਼ਾ ਖਬਰ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ।
ਸਮੂਹ ਸਿੱਖ ਜਗਤ ਨੂੰ ਲੱਖ ਲੱਖ ਵਧਾਈਆਂ, ਮੁਬਾਰਕਾਂ ਬਾਦ ਹੈ। ਅੱਜ ਵਿਸਾਖੀ ਦਾ ਦਿਹਾੜਾ ਤੇ ਨਾਲ ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਪੰਜ ਪਿਆਰਿਆਂ ਦੀ ਸਾਜਨਾ ਦਿਵਸ ਹੋਇਆ, ਉਹਨਾਂ ਦਾ ਜਨਮ ਹੋਇਆ ਤੇ ਇੱਕ ਨਿਰਾਲੀ ਤੇ ਵੱਖਰੀ ਕੌਮ ਜਿਹੜੀ ਕਿ ਦੂਜਿਆਂ ਦੀ ਖਾਤਰ ਲੜਨ ਵਾਲੀ ਤੇ ਸਿਰ ਦੇਣ ਵਾਲੀ ਉਹ ਕੌਮ ਪੈਦਾ ਕੀਤੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਜਿਸ ਦਾ ਅਸੀਂ ਸਿੱਖ ਜਗਤ ਉਹਨਾਂ ਨੂੰ ਕੁਝ ਵੀ ਦੇਣ ਨਹੀਂ ਦੇ ਸਕਦੇ। ਨਿਊ ਪੰਜਾਬ ਚੈਨਲ ਤੋਂ ਪਿੰਡ ਠੱਠੀਆਂ ਖੁਰਦ, ਜਿਸ ਤਰ੍ਹਾਂ ਕਿ ਬਾਹਰ ਦੱਸਿਆ।
ਤਿੰਨ ਸੌ ਪੈਂਹਠ ਮੇਲੇ ਦੱਸਦੇ ਹੁੰਦੇ ਸੀ ਸਾਡੇ ਬਜ਼ੁਰਗ, ਤੇ ਅਮਰ ਸ਼ਹੀਦ ਬਾਬਾ ਵੀਰ ਸਿੰਘ ਜੀ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਅਠਾਰ੍ਹਵੀਂ ਸਦੀ ਦੇ ਮਹਾਨ ਅਮਰ ਸ਼ਹੀਦ ਬਾਬਾ ਵੀਰ ਸਿੰਘ ਜੀ ਨਰੰਗਾਬਾਦ ਵਾਲੇ, ਉਹਨਾਂ ਦਾ ਗੁਰਦੁਆਰਾ ਠੱਠੀਆਂ ਖੁਰਦ ਦੇ ਵਿੱਚ ਵੱਡੀ ਸ਼ਰਧਾ ਭਾਵਨਾ ਦੇ ਨਾਲ ਉੱਥੇ ਮੇਲੇ ਸਤਾਈ ਤੇ ਅਠਾਈ ਛੱਬੀ ਤੋਂ ਸ਼ੁਰੂ ਹੋ ਕੇ ਮਨਾਏ ਜਾਂਦੇ ਆ। ਤੇ ਆਪਾਂ ਹੁਣ ਇਸ ਟਾਈਮ ਇਨ ਬਿਨ ਗੁਰਦੁਆਰਾ ਸਾਹਿਬ ਜੀ ਦੀ ਜੋ ਮੇਲਾ ਪ੍ਰਬੰਧਕ ਕਮੇਟੀ ਹੈ ਉਹਨਾਂ ਦੇ ਵਿਚਕਾਰ ਖੜੇ ਆ ਤੇ ਆਪਾਂ ਉਹਨਾਂ ਤੋਂ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਖਾਲਸਾ ਤੇ
ਸਭ ਤੋਂ ਪਹਿਲਾਂ ਅੱਜ ਬੜਾ ਮਹਾਨ ਤੇ ਇਤਿਹਾਸਕ ਦਿਨ ਆ, ਖਾਲਸਾ ਪੰਥ ਦੀ ਸਾਜਨਾ ਦਿਵਸ ਦਾ ਦਿਹਾੜਾ ਏ। ਅੱਜ ਦੇ ਦਿਨ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਜਿਹੜਾ ਸਾਜਿਆ ਸੀ, ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਦੀ ਪੌਲ ਦੇ ਕੇ, ਪੰਜਾਂ ਪਿਆਰਿਆਂ ਤੋਂ ਮੁੜ ਕੇ ਆਪ ਅੰਮ੍ਰਿਤ ਦੀ ਪੌਲ ਲੈ ਕੇ ਤੇ ਨਿਰਾਲੀ ਕੌਮ ਜਿਹੜੀ ਆ ਉਹ ਸਿੱਖ ਕੌਮ ਜਿਹੜੀ ਆ ਉਹ ਜੁਝਾਰੂ ਕੌਮ ਪੈਦਾ ਕੀਤੀ ਸੀ।
ਵੱਖਰੀ ਕੌਮ।
ਹੁਣ ਅੱਜ ਅਸੀਂ ਆਪਣਾ ਧੰਨ ਧੰਨ ਬਾਬਾ ਵੀਰ ਸਿੰਘ ਜੀ ਸ਼ਹੀਦ, ਜਿਨ੍ਹਾਂ ਦੇ ਪੜਾਵਾਂ ਤੇ ਜੋ ਹਰ ਸਾਲ ਹੀ ਛੱਬੀ, ਸਤਾਈ ਤੇ ਅਠਾਈ ਵਿਸਾਖ ਨੂੰ ਬੜੀ ਚੜ੍ਹਦੀ ਕਲਾ ਦਾ ਨਾਲ ਜਿਹੜਾ ਧਾਰਮਿਕ ਸਮਾਗਮ ਆ, ਸ਼ਹੀਦੀ ਸਮਾਗਮ, ਸਾਰੇ ਹੀ ਨਗਰ ਤੇ ਇਲਾਕੇ ਦੀਆਂ ਸੰਗਤਾਂ, ਤਕਰੀਬਨ ਇਲਾਕੇ ਦੇ ਦਸ ਬਾਰਾਂ ਪਿੰਡ ਆ ਜਿਨ੍ਹਾਂ ਦਾ ਸਾਰਿਆਂ ਦਾ ਇਹ ਸਾਂਝਾ ਹੀ ਜਿਹੜਾ ਪ੍ਰੋਗਰਾਮ ਸਮਾਗਮ ਜਿਹੜਾ ਬਣ ਜਾਂਦਾ ਵਾ।
ਅੱਜ ਬਾਬਾ ਜੀ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਹੋਈ ਆ।
ਅੱਜ ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਹੋਈ ਹੈ।
ਹਾਂ,
ਹਰ ਸਾਲ ਹੀ ਵਿਸਾਖੀ ਵਾਲੇ ਦਿਹਾੜੇ ਤੋਂ ਅਖੰਡ ਪਾਠ ਸਾਹਿਬਾਂ ਦੀ ਲੜੀ ਜਿਹੜੀ ਪ੍ਰਾਰੰਭ ਹੋ ਜਾਂਦੀ ਆ ਤੇ ਸਮਾਪਤੀ ਜਾ ਕੇ ਸਤਾਈ ਅਠਾਈ ਅਖੀਰ ਤੇ ਜਾ ਕੇ ਜਦੋਂ ਸਮਾਪਤ ਮੇਲੇ ਦਾ ਹੁੰਦਾ, ਨਾਲ ਹੀ ਲੜੀ ਦੀ ਸਮਾਪਤੀ ਹੋ ਜਾਂਦੀ ਆ। ਜਿਨ੍ਹਾਂ ਜਿਨ੍ਹਾਂ ਦੀਆਂ ਸੁੱਖਣਾ ਵਾ, ਜੋ ਜੋ ਵੀ ਅਰਦਾਸ ਬੇਨਤੀ ਕਰਦਾ ਬਾਬਾ ਜੀ ਦੇ ਪੜਾਅ ਤੇ, ਸਤਿਗੁਰੂ ਮਹਾਰਾਜ ਅਰਦਾਸ ਪੂਰੀ ਕਰਦੇ ਆ।
ਉਹ ਪੂਰੀ ਹੁੰਦੀ ਹੈ। ਵਾਹ,
ਉਹ ਫਿਰ ਸੁੱਖਣਾ ਅਦਾ ਕਰਦਿਆਂ ਆ ਸੰਗਤਾਂ ਜਿਹੜੀਆਂ ਉਹ ਵੱਧ ਚੜ੍ਹ ਕੇ ਅਖੰਡ ਪਾਠ ਸਾਹਿਬ ਜਿਹੜੀਆਂ ਉਹ ਕਰਵਾ ਰਹੀਆਂ ਵਾ।
ਇਹ ਕੁੱਲ ਕਿੰਨੇ ਕੁ ਅਖੰਡ ਪਾਠ ਸਾਹਿਬ ਹੋ ਜਾਂਦੇ?
ਇਹ ਅਖੰਡ ਪਾਠ ਸਾਹਿਬ ਤਕਰੀਬਨ ਜਿਹੜੇ ਆ ਉਹ ਮਤਲਬ ਪੰਜਾਹ, ਪਚਵੰਜਾ, ਸੱਠ ਤੱਕ ਜਿਹੜੇ ਆ ਉਹ ਸ਼ਾਇਦ ਸੱਤਰ ਵੀ ਵੱਧ ਵੀ ਜਾਣ।
ਬਹੁਤ ਵੱਡੀ ਸ਼ਰਧਾ ਵੱਧ ਰਹੀ ਹੈ, ਸਾਲ ਪਰ ਸਾਲ ਵੱਧ ਰਹੀ।
ਹਾਂ, ਬੜੀ ਸ਼ਰਧਾ ਵੱਧ ਰਹੀ ਸੰਗਤਾਂ ਦੀ। ਹਾਂ, ਸਾਲ ਪਰ ਸਾਲ ਹੀ ਜਿਹੜੀ ਆ ਸੰਗਤਾਂ ਜਿਹੜੀਆਂ, ਕਿਉਂਕਿ ਇਹ ਧਰਤੀ ਨੂੰ ਚਾਰ ਚੰਨ ਜਿਹੜੇ ਆ ਉਹ ਲਾਏ ਆ ਬਾਬਾ ਰਤਨ ਸਿੰਘ ਜੀ ਦਿਆਲਪੁਰ ਵਾਲਿਆਂ ਨੇ।
ਬਹੁਤ ਅੱਛਾ।
ਉਹਨਾਂ ਦੀ ਦੇਖ ਰੇਖ ਹੇਠ ਆਹ ਸਾਰੀਆਂ ਜਿਹੜੀਆਂ ਸੇਵਾਵਾਂ ਵਾ, ਸਰੋਵਰ ਦੀ ਸੇਵਾ, ਦਰਸ਼ਨੀ ਡਿਉਢੀ ਦੀ ਸੇਵਾ, ਆਹ ਜਿਹੜਾ ਦੀਵਾਨ ਹਾਲ ਦੀ ਸੇਵਾ, ਪਰਾਂ ਘੋੜਿਆਂ ਵਾਸਤੇ ਬਣਿਆ ਵਾ, ਉਹਨਾਂ ਦੀ ਸੇਵਾ, ਸਾਰੀਆਂ ਸੇਵਾਵਾਂ ਜਿਹੜੀਆਂ ਉਹਨਾਂ ਮਹਾਂਪੁਰਸ਼ਾਂ ਨੇ, ਸੱਚਖੰਡੀ ਵਾਸੀ ਜਿਹੜਾ ਬਾਬਾ ਰਤਨ ਸਿੰਘ ਦਿਆਲਪੁਰ ਵਾਲੇ ਆ, ਉਹਨਾਂ ਨੇ ਬੜੇ ਤਨ ਮਨ ਧਨ ਦੇ ਨਾਲ ਜਿਹੜੀ ਸੇਵਾਵਾਂ ਇਹ ਨਿਭਾਈਆਂ ਵਾ।
ਤੇ ਅੱਜ ਦੇ ਦਿਨ ਫਿਰ ਤੁਸੀਂ ਸੰਗਤਾਂ ਨੂੰ ਦੇਸ਼ ਵਿਦੇਸ਼ ਵਿੱਚ ਵੇਖ ਰਹੀਆਂ ਇਹ ਚੈਨਲ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਸੰਦੇਸ਼ ਇਹੋ ਦਿੰਦੇ ਆ ਕਿ ਪੀਓ ਪੌਲ ਖੰਡੇ ਧਾਰ ਹੋਏ ਜਨਮ ਸੁਹੇਲਾ, ਕਿਉਂਕਿ ਦਸਵੇਂ ਪਾਤਸ਼ਾਹ ਨੇ ਇੱਕ ਵੱਖਰੀ ਕੌਮ ਨਿਰਾਲੀ ਜਿਹੜੀ ਆ ਉਹ ਪੈਦਾ ਕੀਤੀ ਸੀ ਤੇ ਆਪਾਂ ਨੂੰ ਵੱਧ ਤੋਂ ਵੱਧ ਸਿੱਖ ਕੌਮ ਨੂੰ ਤੇ ਇਹੋ ਸੰਦੇਸ਼ ਆ ਤੇ ਅੱਜ ਦੇ ਦਿਹਾੜੇ ਤੇ ਅੰਮ੍ਰਿਤ ਸੰਚਾਰ ਪੰਜਾਂ ਪਿਆਰਿਆਂ ਦੇ ਜਿਹੜੇ ਉਹ ਪੇਸ਼ ਹੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਤੇ ਸਿੱਖੀ ਸਰੂਪ ਦੇ ਵਿੱਚ ਪ੍ਰਪੱਕ ਹੋ।
ਆਰ
ਇਹੋ ਹੀ ਮੇਰਾ ਜਿਹੜਾ ਉਹ ਸਾਰੀ ਸੰਗਤ ਨੂੰ ਸੰਦੇਸ਼ ਆ ਤੇ ਲੱਖ ਲੱਖ ਜਿਹੜੀ ਆ ਉਹ ਅੱਜ ਖਾਲਸਾ ਦਿਵਸ ਦੀ ਜਿਹੜੀ ਆ ਸਾਰੀ ਸੰਗਤ ਨੂੰ ਤੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਵਧਾਈਆਂ। ਸ਼ਬਦਾਂ ਦੇ ਨਾਲ ਮਹਿਸੂਸ ਕਰਦੇ ਹੋ ਕਿ ਬਾਬਾ ਜੀ ਦਾ ਮੇਲਾ ਆਇਆ ਤੇ ਕਿਵੇਂ ਸੰਗਤਾਂ ਨੂੰ ਮਤਲਬ ਅਪੀਲ ਕੀਤੀ ਜਾ ਸਕਦੀ?
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਮੈਂ ਉਹਨਾਂ ਮਹਾਂਪੁਰਖਾਂ ਜੋ ਸ਼ਰਨ ਆਵੇ ਕੰਠ ਲਾਵੇ ਬਿਰਦ ਸੁਆਮੀ ਛੰਦਾ, ਬਿਨਵੰਤ ਨਾਨਕ ਹਰ ਕੰਤ ਮਿਲਿਆ ਸਦਾ ਕੇਲ ਕਰੰਦਾ ਦੇ ਮਹਾਂਵਾਕ।
ਹਾਂ
ਉਹ ਮਹਾਂਪੁਰਖ ਬ੍ਰਹਮ ਗਿਆਨੀ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਬੜੀ ਵੱਡੀ ਕੁਰਬਾਨੀ ਕੀਤੀ ਆ।
ਗਾਂ ਨੇੜੇ ਨੇੜੇ ਹੋ
ਮੈਂ ਸਮੂਹ ਸੰਗਤਾਂ ਨੂੰ, ਇਲਾਕਾ ਨਿਵਾਸੀ ਸੰਗਤਾਂ ਨੂੰ, ਨਗਰ ਨਿਵਾਸੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇੱਕ ਵਿਸਾਖ ਤੋਂ ਜੋ ਲੜੀ ਪ੍ਰਾਰੰਭ ਹੋਈ ਹੈ, ਸਤਾਈ ਅਠਾਈ ਵਿਸਾਖ ਤੱਕ ਲੜੀ ਪ੍ਰਾਰੰਭ ਹੋਈ ਹੈ। ਸਮੂਹ ਸੰਗਤਾਂ ਵੱਧ ਤੋਂ ਵੱਧ ਚੜ੍ਹ ਕੇ ਗੁਰੂ ਘਰ ਪਹੁੰਚ ਕਰਕੇ ਸੇਵਾ ਕਰਨ, ਗੁਰੂ ਘਰ ਦੇ ਵਿੱਚ ਸੇਵਾਵਾਂ ਕਰਕੇ ਆਪਣਾ ਜਨਮ ਸਫਲਾ ਕਰਨ।
ਵਾਹਿਗੁਰੂ ਜੀ ਕੀ ਫਤਿਹ।
ਹੇ
ਸਤਿਗੁਰੂ ਗਰੀਬ ਨਵਾਜ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀਓ, ਜੋ ਆਪਾਂ ਡਿਸਟ੍ਰਿਕਟ ਤਰਨਤਾਰਨ ਦੇ ਇਹ ਨਗਰ ਠੱਠੀਆਂ ਖੁਰਦ ਦੇ ਸਾਡਾ ਗੁਰਦੁਆਰਾ ਸਾਹਿਬ ਸ਼ਹੀਦਾਂ ਦੇ ਸਥਾਨਾਂ ਦੇ ਉੱਪਰ ਆਪਾਂ ਪਹੁੰਚ ਕੇ ਸੰਗਤ ਰੂਪ ਦੇ ਵਿੱਚ ਸਾਡੀ ਸਮੂਹ ਲੋਕਲ ਮੈਨੇਜਮੈਂਟ ਪ੍ਰਬੰਧਕ ਕਮੇਟੀ ਹਾਜ਼ਰ ਨਾਜ਼ਰ ਇਹ ਸ਼ਹੀਦਾਂ ਦੇ ਜੋ ਇਹ ਸੇਵਾਵਾਂ ਅਖੰਡ ਪਾਠਾਂ ਸਾਹਿਬਾਂ ਤੋਂ ਲੈ ਕੇ ਬਾਬਾ ਵੀਰ ਸਿੰਘ ਜੀ ਦੀਆਂ ਜੋ ਇਹ ਲੜੀਆਂ ਅਖੰਡ ਪਾਠਾਂ ਸਾਹਿਬਾਂ ਦੀਆਂ ਚੱਲ ਰਹੀਆਂ, ਜਿਹਦੇ ਵਿੱਚ ਨਗਰ ਨਿਵਾਸੀ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਦੂਰੋਂ ਨੇੜਿਓਂ ਕਿਉਂਕਿ ਪਹੁੰਚ ਕੇ ਬਹੁਤ ਰਹਿਮਤਾਂ ਬਖਸ਼ਾਂ ਹੋ ਰਹੀਆਂ, ਜਿੱਥੇ ਗੁਰੂ ਕੇ ਲੰਗਰ ਚੌਵੀ ਘੰਟੇ ਨਾਲ ਨਾਲ ਗੁਰਮਤਿ ਦੇ ਪੱਖੋਂ ਗੁਰਬਾਣੀ ਦੀ ਸੰਥਿਆ ਇਹਨਾਂ ਸਥਾਨਾਂ ਦੇ ਉੱਪਰ ਜਿੱਥੇ ਕਾਰ ਸੇਵਾ ਦੇ ਕੁੰਭ ਚੱਲ ਰਹੇ ਆ, ਨਾਲ ਨਾਲ ਲਾਇਬ੍ਰੇਰੀਆਂ ਧਾਰਮਿਕ ਪੂਰੇ ਇਲਾਕੇ ਦੇ ਵਿੱਚ ਧੰਨ ਧੰਨ ਬਾਬਾ ਵੀਰ ਸਿੰਘ ਜੀ ਸ਼ਹੀਦ ਇਹਨਾਂ ਦੇ ਨਾਂ ਦੇ ਉੱਪਰ ਪੂਰੇ ਇੰਡੀਆ ਦੇ ਵਿੱਚ ਜਿਹੜੀਆਂ ਸੇਵਾਵਾਂ ਹੈ ਇਹ ਸਾਰੇ ਬੰਨੇ ਕਿਉਂਕਿ ਪ੍ਰਚਲਤਾ ਨਾਲ ਬੜੀ ਚੜ੍ਹਦੀ ਕਲਾ ਦੇ ਨਾਲ ਪਿਆਰੇ ਸੇਵਾਵਾਂ ਚੱਲ ਰਹੀਆਂ।
ਪ੍ਰਚਲਿਤ ਨੇ। ਬਾਬਾ ਜੀ, ਬਾਰਾਂ ਮਹੀਨਿਆਂ ਦੇ ਵਿੱਚ ਜਿਹੜਾ ਅੱਜ ਦਾ ਦਿਨ ਵਿਸਾਖੀ ਦਾ ਸੰਗਰਾਂਦ ਦਾ ਦਿਹਾੜਾ, ਵਿਸਾਖੀ ਦਾ ਮਹੀਨਾ, ਇਹਦੇ ਬਾਰੇ ਥੋੜਾ ਚਾਨਣਾ ਪਾਓ।
ਹਾਂਜੀ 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 ਹਾਂਜੀ। ਇਹ ਸਤਿਗੁਰੂ ਕਿਰਪਾ ਕਰਨ, ਜਿੱਥੇ ਗੁਰੂ ਬਾਣੀ ਦਾ ਫਰਮਾਨ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੂੰ ਨਿਵਾਸ, ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ।
ਰੂਪ ਹੈ ਖਾਸ ਇਸੇ ਮੈਂ ਹੂੰ ਕਰੂੰ ਨਿਵਾਸ ਨਿਆਰਾ ਤੇ ਦਊ ਮੈਂ ਸਾਰਾ ਹਿਤ ਇਨ ਕੀ ਪ੍ਰਤੀਤ।
ਇੱਥੇ ਪਿਆਰਿਓ ਜੋ ਅੱਜ ਦੇ ਦਿਨ ਕਲਯੁਗ ਦੇ ਅਵਤਾਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਦਸਵੀਂ ਜੋਤ, ਜਿੱਥੇ ਸੋਲਾਂ ਸੌ ਸਤਾਨਵੇਂ ਈਸਵੀ ਦੇ ਵਿੱਚ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਪੱਤਰਕਾਵਾਂ ਭੇਜੀਆਂ ਸੀ ਅਨੰਦਪੁਰ ਸਾਹਿਬ ਤੋਂ, ਉਸ ਟਾਈਮ 'ਤੇ ਕਿਹਾ ਗਿਆ ਸੀ ਸਾਨੂੰ ਕੇਸਾਧਾਰੀ ਹੋਣਾ ਚਾਹੀਦਾ, ਗੁਰਮਤਿ ਦੇ ਧਾਰਨੇ ਹੋਣਾ ਚਾਹੀਦਾ। ਇਹ ਜੋ ਖਾਲਸਾ ਪੰਥ ਦੀ ਅੱਜ ਦੇ ਦਿਨ ਸਿਰਜਣਾ ਹੋਈ ਹੈ, ਇਹਨੂੰ ਪਹਿਲਾਂ ਕਿਉਂਕਿ ਦੋ ਸਾਲ ਤੋਂ ਪਹਿਲਾਂ ਵੱਧ ਦਾ ਸਮਾਂ ਲੱਗਾ ਹੈ ਇਸ ਬੰਨੇ ਸੰਗਤ ਨੂੰ ਪਹਿਲਾਂ ਪ੍ਰੇਰਿਤ ਕਰਨਾ, ਉਸ ਤੋਂ ਅੱਗੇ ਅੱਜ ਦੇ ਦਿਨ ਜਿਸ ਤਰ੍ਹਾਂ ਕਿਉਂਕਿ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅੱਸੀ ਹਜ਼ਾਰ ਤੋਂ ਵੱਧ ਕਿਉਂਕਿ ਸੰਗਤਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਸੀ, ਜਿੱਥੇ ਆਪਾਂ ਸੰਗਤ ਰੂਪ ਦੇ ਵਿੱਚ ਪਿਆਰਿਓ ਇਹ ਬਾਬਾ ਵੀਰ ਸਿੰਘ ਜੀ ਸ਼ਹੀਦ ਸੰਤ ਸਿਪਾਹੀ ਮਹਾਂਪੁਰਖ ਕਿਉਂਕਿ ਪਹੁੰਚ ਰਹੇ ਹਾਂ। ਇਹ ਸਾਨੂੰ ਇਸ ਅਜੋਕੇ ਸਮੇਂ ਦੇ ਵਿੱਚ ਸਾਡੀ ਨੌਜਵਾਨ ਜਨਰੇਸ਼ਨ ਨੂੰ, ਕਿਉਂਕਿ ਸਾਡੇ ਨੌਜਵਾਨ ਬੱਚੇ ਬੱਚੀਆਂ ਨੂੰ ਕਿਉਂਕਿ ਆਪ ਵੀ ਗੁਰਮਤਿ ਦੇ ਧਾਰਨੀ ਹੋਣਾ ਚਾਹੀਦਾ। ਜਿਹੜੀ ਗੁਰਮਤਿ ਹੈ ਇਹ ਬਲੱਡ ਦੇ ਵਿੱਚੋਂ, ਖੂਨ ਦੇ ਵਿੱਚੋਂ ਮਿਲਣੀ ਹੈ। ਬਾਕੀ ਸਿੱਖਿਆ, ਦੋ ਟਾਈਮ ਗੁਰੂ ਘਰ ਦੇ ਵਿੱਚ ਸਤ ਸੰਗਤ ਕਰਨੀ, ਸੇਵਾ ਕਰਨੀ, ਆਪਣੇ ਦਾਹਾਂ ਨੌਹਾਂ ਦੀ ਕਿਰਤ ਕਰਨੀ, ਜਿੱਥੇ ਨਾਲ ਨਾਲ ਇਹ ਸਾਰੇ ਨਗਰ ਨਿਵਾਸੀ ਸੰਗਤਾਂ, ਸਾਡੇ ਨਗਰ ਦੀ ਸਮੂਹ ਪੰਚਾਇਤ, ਇਹ ਲੋਕਲ ਕਮੇਟੀ, ਜਿੰਨੀਆਂ ਸੇਵਾਵਾਂ ਹੈ ਇਹ ਚੜ੍ਹਦੀ ਕਲਾ ਦੇ ਨਾਲ ਚੱਲ ਰਹੀਆਂ। ਸਤਿਗੁਰੂ ਰਹਿਮਤਾਂ ਬਖਸ਼ਿਸ਼ਾਂ ਕਰਨ। ਇਹਨਾਂ ਬਚਨਾਂ ਨੂੰ ਪ੍ਰਵਾਨ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਕਿ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਚਾਲੂ ਹੋ ਗਈ ਹੈ ਤੇ ਮੇਲਾ ਨੌਂ ਤੇ ਦਸ ਮਈ ਵੀਹ ਸੌ ਚੌਵੀ ਦਾ ਹੈ। ਸੋ ਬਹੁਤ ਸਾਰੀ ਸਾਨੂੰ ਜਾਣਕਾਰੀ ਦਿੱਤੀ ਇੱਥੋਂ ਦੇ ਮੁੱਖ ਗ੍ਰੰਥੀ ਬਾਬਾ ਅਵਤਾਰ ਸਿੰਘ ਜੀ ਤੇ ਮੁੱਖ ਗ੍ਰੰਥੀ ਬਾਬਾ ਨਰਿੰਦਰ ਸਿੰਘ ਜੀ। ਇਸ ਲੋਕਲ ਕਮੇਟੀ ਦੇ ਪ੍ਰਧਾਨ ਨਰਿੰਦਰ ਸਿੰਘ, ਸਟੇਟ ਸਕੱਤਰ ਭਾਈ ਕੇਵਲ ਸਿੰਘ, ਜਥੇਦਾਰ ਬਾਬਾ ਕਰਮਜੀਤ ਸਿੰਘ, ਲਖਵਿੰਦਰ ਸਿੰਘ, ਬੂਟਾ ਸਿੰਘ, ਕਮਲਜੀਤ ਸਿੰਘ, ਬਲਵਿੰਦਰ ਸਿੰਘ, ਗੁਰਮੀਤ ਸਿੰਘ, ਮੇਜਰ ਸਿੰਘ, ਗ੍ਰੰਥੀ ਨਰਿੰਦਰ ਸਿੰਘ, ਸਰਬਜੀਤ ਸਿੰਘ, ਇਕਬਾਲ ਸਿੰਘ ਸੈਕਟਰੀ, ਵੀਰ ਸਿੰਘ, ਮੰਗਲ ਸਿੰਘ, ਭੁਪਿੰਦਰ ਸਿੰਘ, ਗੁਰਦਿਆਲ ਸਿੰਘ, ਪ੍ਰਤਾਪ ਸਿੰਘ, ਬਾਬਾ ਚਾਂਦੀ ਜੀ ਤੇ ਗੁਰਦੇਵ ਸਿੰਘ ਅਤੇ ਸੇਵਾਦਾਰ ਭਾਈ ਮੇਜਰ ਸਿੰਘ ਨਸ਼ਹਿਰੀਆ ਜਿਹੜਾ ਲੰਗਰ ਦੇ ਵਿੱਚ ਸੇਵਾ ਕਰਦਾ। ਸੋ ਅਤੇ ਹੋਰ ਬਹੁਤ ਸਾਰੀਆਂ ਸੰਗਤਾਂ। ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਪ੍ਰਾਰੰਭ ਹੋ ਗਈ ਹੈ ਤੇ ਇਸ ਜਿਸ ਦੇ ਭੋਗ ਨੌਂ ਤੇ ਦਸ ਮਈ ਨੂੰ ਮੇਲੇ ਤੇ ਸਤਾਈ ਅਠਾਈ ਵਿਸਾਖ ਨੂੰ ਸਮਾਪਤੀ ਹੋਵੇਗੀ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ, ਹਰ
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ।